ਭੁੱਲ ਜਾਓ, ਸਾਰੇ ਭੁੱਲ ਜਾਓ, ਪਰ ਤੁਹਾਡੇ ਤੇ ਦੇਣ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਬਹੁਤ ਵੱਡੀ ਦੇਣ ਹੈ। ਜੇ ਅੱਜ ਦੇ ਅੰਦਰ ਤੇ ਤੁਸੀਂ ਬਾਬਾ ਸਾਹਿਬ ਡਾਕਟਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹੈਲੋ।
ਸਾਰੇ ਭਾਰਤ ਦੇਸ਼ ਦੇ ਇੱਕ ਮਹਾਨ ਸ਼ਖਸੀਅਤ ਦਾ ਜਨਮ ਦਿਨ ਮਨਾ ਰਹੇ ਹਾਂ, ਜਿਨ੍ਹਾਂ ਦਾ ਨਾਮ ਡਾਕਟਰ BR Ambedkar ਜੀ ਹੈ। ਇਹਨਾਂ ਦਾ ਪੂਰਾ ਨਾਮ ਭੀਮ ਰਾਓ ਰਾਮ ਜੀ ਅੰਬੇਦਕਰ ਸੀ। ਇਹਨਾਂ ਨੂੰ ਅਸੀਂ ਸਾਰੇ ਬਾਬਾ ਸਾਹਿਬ ਨਾਂ ਵੀ ਜਾਣਦੇ ਹਾਂ। ਆਪ ਜੀ ਦਾ ਜਨਮ 14 ਅਪ੍ਰੈਲ 1800
ਸਾਥੀਓ, ਮੈਂ ਅਭਿਜੀਤ ਸੂਦ ਤੁਹਾਡੇ ਸਾਹਮਣੇ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਉੱਤੇ ਇੱਕ ਛੋਟੀ ਜਿਹੀ ਕਵਿਤਾ ਬੋਲਣ ਜਾ ਰਿਹਾ ਹਾਂ। ये शान, ये शौकत और ये ईमान ना होता, ये शान, ये शौकत और ये ईमान ना होता, आज कोई इस देश में किसी का मेहमान ना होता, आज कोई इस देश में किसी का मेहमान ना होता। नहीं मिल पाती खुशियाँ हमें इस वतन में, नहीं मिल पाती खुशियाँ हमें इस वतन में, अगर इस देश का संविधान बाबा साहेब ने लिखा न होता, अगर इस देश का संविधान बाबा साहेब ने।
ਮੁਹੱਲਾ ਅਟਲ ਨਗਰ ਵਿਖੇ ਸਾਡੇ ਗਣਮਾਨੇ ਸੱਜਣ, ਮੁਹੱਲਾ ਅਟਲ ਨਗਰ ਦੀ ਕਮੇਟੀ, ਸ਼੍ਰੋਮਣੀ ਕਮੇਟੀ ਮੰਦਰ ਵੱਲੋਂ ਸਾਰੇ ਔਰ ਸਾਰੇ ਸਰੋਤੇ ਔਰ ਜਿਹੜੇ ਬਾਬਾ ਸਾਹਿਬ ਨੂੰ ਪਿਆਰ ਕਰਦੇ ਬੱਚੇ, ਬੱਚੀਆਂ, ਭੈਣਾਂ, ਉਹਨਾਂ ਸਾਰਿਆਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ। ਅੱਜ ਬਾਬਾ ਸਾਹਿਬ ਜੀ ਦਾ 131ਵੇਂ ਜਨਮ ਦਿਹਾੜੇ ਨੂੰ ਹਲੇ ਤੱਕ ਵੀ 14 ਅਪ੍ਰੈਲ ਤੋਂ ਲੈ ਕੇ ਅੱਜ ਲਗਾਤਾਰ ਮਨਾਇਆ ਜਾ ਰਿਹਾ। ਸੋ ਇਹ ਜਾਗਰਤਾ ਹੈਗੀ, ਲੇਕਿਨ ਜੋ ਬਾਬਾ ਸਾਹਿਬ ਸਾਨੂੰ ਵਾਸਤਵ ਚ ਕਹਿ ਗਏ, ਜੋ ਸਾਨੂੰ ਇੱਕ ਕੜਾ ਸੰਦੇਸ਼ ਦੇ ਕੇ ਗਏ ਸੀਗੇ, ਉਹਦੇ ਵਿੱਚ ਅਸੀਂ ਕਿਤੇ ਨਾ ਕਿਤੇ ਸਾਰੇ ਜਣੇ ਆਪਣੀ ਡਿਊਟੀ ਜਿਹੜੀ ਆ ਉਹ ਸਹੀ ਨਹੀਂ ਨਿਭਾਉਂਦੇ। ਮੇਰੇ ਉਲਾਂਭਾ ਨਹੀਂ ਹੈਗਾ ਇਹ, ਮੈਂ ਵੀ ਤੁਹਾਡੇ ਵਿੱਚ ਹਾਂ।
ਕਿਉਂਕਿ ਜਦੋਂ ਅਸੀਂ ਸਾਨੂੰ ਉਹ ਉਹਨਾਂ ਨੇ ਸਾਨੂੰ ਇੱਕ ਨਾਲ ਰਾਜ ਦੀ ਗੱਲ ਦੱਸੀ ਸੀ ਵੀ ਜਦੋਂ ਤੱਕ ਤੁਹਾਡਾ ਰਾਜ ਭਾਗ ਨਹੀਂ ਆਉਂਦਾ, ਤਦੋਂ ਤੱਕ ਤੁਸੀਂ ਅਧੂਰੇ ਆ। ਰਾਜ ਕਿੱਦਾਂ ਲੈਣਾ, ਸੰਵਿਧਾਨ 'ਚ ਲਿਖ ਗਏ। ਆਪਣੇ ਹੱਕ ਕਿੱਦਾਂ ਲੈਣੇ, ਸੰਵਿਧਾਨ 'ਚ ਲਿਖ ਗਏ। ਲੇਕਿਨ ਅਸੀਂ ਕਿੱਥੇ ਖੜੇ ਆ? ਰਾਜ ਲੈਣ ਦੇ ਲਈ ਅਸੀਂ ਇਕਜੁੱਟ ਨਹੀਂ। ਸੰਵਿਧਾਨ ਅਸੀਂ ਸਾਨੂੰ ਸਾਲ ਬਾਅਦ ਹੀ ਅਸੀਂ ਯਾਦ ਆਉਂਦਾ, ਇੱਕ ਦੂਜੇ ਤੋਂ ਸੁਣ ਲੈਂਦੇ ਆ। ਅੱਜ ਦੇ ਦਿਨ ਦੇ ਵਿੱਚ ਮੈਂ ਭਾਗਿਆਸ਼ਾਲੀ ਹਾਂ ਕਿ ਸੰਵਿਧਾਨ ਮੇਰੇ ਘਰ ਵੀ ਪਿਆ। ਮੈਂ ਵੀ ਕਦੇ ਕਦੇ ਇੱਕ ਦੋ ਪੇਜ ਜ਼ਰੂਰ ਪੜ੍ਹਦਾ। ਸੋ ਮੈਨੂੰ ਜੋ ਉਮੀਦ ਹੈ ਕਿ ਸਾਰਿਆਂ ਦੇ ਕੋਲ ਅੱਜ ਵੀ ਸੰਵਿਧਾਨ ਤੱਕ ਪਹੁੰਚ ਨਹੀਂ ਹੈਗੀ। ਜ਼ਿਆਦਾ ਜ਼ਿਆਦਾ 1-2% ਲਾ ਲਓ ਤਾਂ ਉਹ ਜੀਵਨ ਦਾ ਜਿਹੜਾ ਸਤਰ ਉੱਚਾ ਹੋ ਜਾਊਗਾ। ਦੋ ਤਿੰਨ ਗੱਲਾਂ, ਫਿਰ ਅਗਲੇ ਸਾਲ ਦੋ ਤਿੰਨ ਗੱਲਾਂ, ਇਹਦੇ ਨਾਲ ਹੀ ਅਸੀਂ ਕਾਫੀ ਅੱਗੇ ਉੱਠ ਸਕਦੇ ਹਾਂ। ਰਹੀ ਗੱਲ ਕਿ ਜਦੋਂ ਇਲੈਕਸ਼ਨ ਆਉਂਦੇ ਆ, ਉਦੋਂ ਸਾਡੇ ਵਿਚਾਰ ਜਿਹੜਾ ਮੇਰੇ ਦੇਖਣ ਦੇ ਵਿੱਚ ਜ਼ਿਆਦਾ ਮਤਭੇਦ ਉੱਭਰ ਆਉਂਦੇ ਆ, ਜਿਹੜੀ ਸਾਡੇ ਨਾ ਅਸੀਂ ਕਿਤੇ ਕਿਸੇ ਕੁਰਸੀ ਤੇ ਟਿਕ ਸਕੇ, ਨਾ ਸਾਨੂੰ ਕੋਈ ਡਾਇਰੈਕਟਲੀ। ਇੱਕ ਥੋੜ੍ਹਾ ਜਿਹਾ ਥੋੜ੍ਹੇ ਦਿਨ ਦਾ ਰਾਜ ਮਿਲਿਆ ਸੀਗਾ, ਉਹਦੇ ਵਿੱਚ ਵੀ ਰੱਬ ਜਾਣੇ ਕੀ ਹੋਇਆ ਕਿ ਸਾਰੇ ਜਾਣੇ ਫਿਰ ਦੂਜੇ ਪਾਸੇ ਨੂੰ ਹੋ ਗਏ। ਤਾਂ ਉਹ ਸਾਨੂੰ ਨਾ ਰਾਜ ਆ ਤੇ ਨਾ ਹੀ ਅਸੀਂ ਕਰ ਸਕੇ, ਨਾ ਹੀ ਸਾਨੂੰ ਅਸੀਂ ਕਿਤੇ ਖੜ ਸਕੇ, ਨਾ ਹੀ ਸੰਵਿਧਾਨ ਦੀ ਰੱਖੀ, ਨਾ ਬਾਬਾ ਸਾਹਿਬ ਦਾ ਦਿੱਤਾ ਹੋਇਆ ਕੁਝ ਅਸੀਂ ਯਾਦ ਰੱਖਿਆ। ਸੋ ਮੇਰੀਆਂ ਇਹ ਥੋੜ੍ਹੀਆਂ ਗੱਲਾਂ ਦੇ ਵਿੱਚ ਹੀ ਬਹੁਤੀਆਂ ਗੱਲਾਂ ਸਮਝ ਲਈਓ, ਅੱਗੇ ਕੰਮ ਆਉਣਗੀਆਂ। ਜੇ ਨਹੀਂ ਤਾਂ ਫਿਰ ਐਦਾਂ ਹੀ ਅਸੀਂ ਰੁਲਦੇ ਰਵਾਂਗੇ। ਸੋ ਅੱਜ ਦਾ ਦਿਨ ਬਾਬਾ ਸਾਹਿਬ ਜੀ ਦੇ 131ਵੇਂ ਜਨਮ ਦਿਵਸ ਤੇ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਪ੍ਰਬੰਧਕਾਂ ਨੇ ਜਿਨ੍ਹਾਂ ਨੇ ਇੱਥੇ ਮੈਨੂੰ ਬੁਲਾ ਕੇ ਸਨਮਾਨ ਦਿੱਤਾ ਜਾਂ ਬਾਕੀ ਸਾਰੇ ਸਾਡੇ ਜਿੰਨੇ ਸਾਥੀ ਸਾਹਮਣੇ ਬੈਠੇ ਆ, ਸਟੇਜ ਤੇ ਬੈਠੇ ਆ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਸੋ ਜੈ ਭੀਮ, ਜੈ ਭਾਰਤ।
ਦਾ ਖਰਚਾ ਇਕੱਲਾ ਇਹ ਨਹੀਂ ਵੀ ਅਸੀਂ 1 ਸਾਲ ਜਾਂ 2 ਸਾਲ ਜਾਂ 3 ਸਾਲ ਜਾਂ 4 ਸਾਲ ਕਰ ਦਿੱਤਾ। ਇਹਨਾਂ ਵਿੱਚੋਂ ਜਿਹੜੇ ਬੱਚੇ ਕੋਈ ਟੌਪਰ ਨਿਕਲਦੇ ਆ ਜਾਂ ਕੋਈ ਵੱਡਾ ਉਪਰਾਲਾ ਕਰਨਾ ਚਾਹੁੰਦਾ, ਕੋਈ ਆਈਏਐਸ ਬਣਨਾ ਚਾਹੁੰਦਾ, ਚਲੋ ਹਾਲੇ ਛੋਟੇ ਨੇ, ਇਹਨਾਂ ਨੂੰ ਅੱਗੇ ਜਾ ਕੇ ਆਪਣਾ ਇਹ ਪਤਾ ਲੱਗੂਗਾ। ਜੇ ਇਹਨਾਂ ਦੇ ਵਿੱਚੋਂ ਕੋਈ ਵੀ ਬੱਚਾ ਜਿਹੜਾ ਆ ਉਹ ਆਈਏਐਸ ਬਣਨਾ ਚਾਹੁੰਦਾ ਜਾਂ ਕੋਈ ਪੀਸੀਐਸ ਬਣਨਾ ਚਾਹੁੰਦਾ ਜਾਂ ਕੋਈ ਵੱਡਾ ਕੋਈ ਆਪਣੇ ਅਫਸਰ ਬਣਨਾ ਚਾਹੁੰਦਾ ਹੈ, ਤਾਂ ਉਹਦਾ ਵੀ ਜਿਹੜਾ ਪੜ੍ਹਾਈ ਦਾ ਖਰਚਾ ਹੈ ਉਹ ਸਾਡੇ ਵੱਲੋਂ ਹੀ ਉਦੋਂ ਤੱਕ ਕੀਤਾ ਜਾਊਗਾ ਜਦ ਤੱਕ ਇਹ ਕਿਤਾਬਾਂ ਛੱਡ ਨਹੀਂ ਦਿੰਦਾ। ਤੇ ਸੋ ਅੱਜ ਮੈਂ ਤਾਂ ਅੰਤ ਵਿੱਚ ਇਹੀ ਕਹੂੰਗਾ ਕਿ ਸਾਨੂੰ ਜਿਹੜਾ ਆ ਸਾਡੇ ਬੱਚਿਆਂ ਨੂੰ ਪੜ੍ਹਾਈ ਦੇ ਉੱਤੇ ਜ਼ੋਰ ਦੇਣਾ ਚਾਹੀਦਾ ਕਿ ਕਿਉਂਕਿ ਪੜ੍ਹ ਲਿਖ ਕੇ ਤਾਂ ਫਿਰ ਸਾਰਾ ਕੁਝ ਹੀ ਸਾਡਾ ਸਹੀ ਆ, ਗਰੀਬੀ ਵੀ ਦੂਰ ਹੋ ਜਾਣੀ, ਸਾਰਾ ਕੁਝ ਸਹੀ ਆ। ਮੈਂ
ਪ੍ਰਧਾਨ ਜੀ ਨੂੰ ਸਨਮਾਨ ਸਾਡੀ ਪੂਰੀ ਸਭਾ ਵੱਲੋਂ ਕਰਨਾ ਹੈ। ਸੋ ਡਾਕਟਰ ਸਾਹਿਬ ਨਾਲ ਹੋ ਕੇ ਤੁਸੀਂ ਸਨਮਾਨ ਉਹਨਾਂ ਨੂੰ ਦਿਲਾਓ, ਕਿਉਂਕਿ ਸਾਡੇ ਸਿਰਮੌਰ ਸੰਸਥਾ ਦੇ। ਜੈ ਭੀਮ, ਜੈ ਭੀਮ। ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ ਜੈ ਭੀਮ। ਸੋ
ਸਮਾਜ ਦੇ ਇੱਥੇ ਅੱਜ ਇਕੱਤਰ ਹੋਏ ਆ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਜੈ ਭੀਮ, ਜੈ ਭਾਰਤ।
ਜਿਹੜੇ ਸਾਨੂੰ ਭੀਮ ਰਾਓ ਅੰਬੇਦਕਰ ਜੀ ਕਾਨੂੰਨੀ ਹੱਕ ਲੈ ਕੇ ਦੇ ਕੇ ਗਏ ਆ, ਉਹ ਸਾਡੇ ਜਿੰਨੇ ਵੀ ਬੁਲਾਰੇ ਹੈਗੇ ਆ, ਸਾਰਿਆਂ ਨੇ ਵਿਸਥਾਰ ਦੇ ਨਾਲ ਦੱਸ ਦਿੱਤਾ। ਬੇਟਾ ਜੀ ਨੇ ਬੜੇ ਵਿਸਥਾਰ ਦੇ ਨਾਲ ਦੱਸਿਆ ਹੈਗਾ ਤੇ ਇੱਕ ਇੱਕ ਗੱਲ ਤੋਂ ਇਹਨਾਂ ਨੇ ਜਾਣੂ ਕਰਵਾਇਆ ਆਪਾਂ ਨੂੰ। ਤੇ ਮੈਂ ਥੋੜਾ ਜਿਹਾ ਇਹ ਦੱਸੂਗਾ ਵੀ ਮੈਂ ਵਾਰਡ ਨੰਬਰ 6 ਦੇ ਵਿੱਚੋਂ ਜੇ ਇਲੈਕਸ਼ਨ ਲੜਿਆ ਤਾਂ ਉਹ ਭੀਮ ਰਾਓ ਅੰਬੇਦਕਰ ਦੀ ਦੇਣ ਹੈ। ਉਹ ਵੀ ਇੱਕ ਰਿਜ਼ਰਵੇਸ਼ਨ ਇਹਨਾਂ ਦੀ ਦਿੱਤੀ ਹੋਈ ਸਾਨੂੰ ਮਿਲੀ ਆ, ਉਹਦੇ ਨਾਲ ਹੀ ਮੈਨੂੰ ਇਲੈਕਸ਼ਨ ਲੜਨ ਦਾ ਮੌਕਾ ਮਿਲਿਆ ਸੀਗਾ। ਤੇ ਸ਼ਾਇਦ ਜੇ ਰਿਜ਼ਰਵੇਸ਼ਨ ਨਾ ਹੁੰਦੀ ਤਾਂ ਸ਼ਾਇਦ ਮੈਂ ਵੀ ਇਲੈਕਸ਼ਨ ਨਹੀਂ ਸੀ ਲੜ ਸਕਦਾ। ਜੋ ਇਹਨਾਂ ਨੇ ਸਾਡੇ ਸਮਾਜ ਲਈ ਕੀਤਾ, ਉਹ ਹੋਰ ਕੋਈ ਕਰ ਹੀ ਨਹੀਂ ਸਕਿਆ। ਤੇ ਜੇ ਆਪਾਂ ਸਾਰੇ ਇਕੱਠੇ ਹੋ ਕੇ ਜਿਹੜੇ ਆਪਾਂ ਨੂੰ ਰਸਤੇ ਬਣਾ ਕੇ ਦੇ ਗਏ, ਉਹਨਾਂ ਤੇ ਚੱਲਦੇ ਰਹੀਏ ਆਪਾਂ, ਤੇ ਆਪਾਂ ਆਪਣੇ ਸਮਾਜ ਨੂੰ ਬਹੁਤ ਅੱਗੇ ਲੈ ਜਾਵਾਂਗੇ। ਮੈਂ ਇੰਨਾ ਹੀ ਕਹਿੰਦਾ ਹੋਇਆ ਆਈ ਸੰਗਤ ਨੂੰ ਭੀਮ ਰਾਓ ਅੰਬੇਦਕਰ ਜੀ ਦੇ 131ਵੇਂ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ। ਜੈ ਭੀਮ, ਜੈ ਭਾਰਤ।
ਬਾਬਾ ਸਾਹਿਬ ਜੀ ਦਾ ਜਨਮ 14 ਅਪ੍ਰੈਲ 1891 ਮੱਧ ਪ੍ਰਦੇਸ਼ ਵਿੱਚ ਹੋਇਆ। ਉਹਨਾਂ ਦੇ ਪਿਤਾ ਦਾ ਨਾਮ ਰਾਮ ਗੋਪਾਲ ਅਤੇ ਮਾਤਾ ਜੀ ਦਾ ਨਾਮ ਭੀਮਾ ਬਾਈ ਸੀ। ਭੀਮ ਰਾਓ ਅੰਬੇਦਕਰ ਜੀ ਪਹਿਲੇ ਅਜਿਹੇ ਵਿਧਾਨ ਵਿਅਕਤੀ ਸਨ ਜਿਨ੍ਹਾਂ ਨੇ ਵਿਦੇਸ਼ ਜਾ ਕੇ ਅਰਥ ਸ਼ਾਸਤਰ ਵਿੱਚ PhD ਦੀ ਡਿਗਰੀ ਹਾਸਲ ਕੀਤੀ। ਸੋ ਸਾਨੂੰ ਬਾਬਾ ਸਾਹਿਬ ਜੀ ਨੇ ਸਾਡੇ ਲਈ ਬਹੁਤ ਸਾਰੇ ਸੰਘਰਸ਼ ਕੀਤੇ ਹਨ। ਸਾਡੇ ਵੀ ਕੁਝ ਉਹਨਾਂ ਦੇ ਪ੍ਰਤੀ ਫਰਜ਼ ਹਨ। ਡਾਕਟਰ ਭੀਮ ਰਾਓ ਅੰਬੇਦਕਰ ਇੱਕ ਨਾਮ ਹੀ ਨਹੀਂ ਬਲਕਿ ਇੱਕ ਯੁੱਗ ਹੈ, ਕਿਉਂਕਿ ਉਹਨਾਂ ਨੇ ਸਾਡੇ ਲਈ ਇੰਨੇ ਸੰਘਰਸ਼ ਕੀਤੇ। ਉਹਨਾਂ ਨੇ ਦਲਿਤ ਜਾਤੀ ਪ੍ਰਤੀ ਸਾਡੇ ਲਈ ਆਵਾਜ਼ ਉਠਾਈ। ਸਾਡੇ ਵੀ ਉਹਨਾਂ ਪ੍ਰਤੀ ਕੁਝ ਫਰਜ਼ ਬਣਦੇ ਨੇ ਕਿ ਜੇ ਉਹਨਾਂ ਨੇ ਸਾਡੇ ਲਈ ਇੰਨੇ ਸੰਘਰਸ਼ ਕੀਤੇ ਨੇ ਤਾਂ ਸਾਨੂੰ ਉਹਨਾਂ ਦੇ ਦੱਸੇ ਹੋਏ ਰਸਤੇ 'ਤੇ ਚੱਲਣਾ ਚਾਹੀਦਾ ਹੈ। ਬਾਬਾ ਸਾਹਿਬ ਜੀ ਕਹਿੰਦੇ ਸੀ ਕਿ ਮੇਰੇ ਨਾਮ ਦੀ ਜੈ ਜੈਕਾਰ ਕਰਨ ਨਾਲੋਂ ਚੰਗਾ ਹੈ ਮੇਰੇ ਨਾਮ ਦੇ ਦੱਸੇ ਹੋਏ ਰਸਤੇ 'ਤੇ ਚੱਲੋ। ਸਾਨੂੰ ਉਹਨਾਂ ਨੇ ਜੋ ਇੰਨਾ ਸੰਘਰਸ਼ ਕੀਤਾ, ਸਾਨੂੰ ਉਹਨਾਂ ਦੇ ਚੱਲੇ ਹੋਏ ਰਸਤੇ 'ਤੇ ਹੀ ਚੱਲਣਾ ਚਾਹੀਦਾ ਹੈ। ਹਮੇਸ਼ਾ ਸੱਚਾਈ ਦਾ ਸਾਥ ਦੇਣਾ ਚਾਹੀਦਾ ਹੈ, ਕਦੇ ਕਿਸੇ ਦਾ ਹੱਕ ਨਹੀਂ ਮਾਰਨਾ ਚਾਹੀਦਾ, ਝੂਠ ਨਹੀਂ ਬੋਲਣਾ ਚਾਹੀਦਾ। ਸੋ ਮੇਰੀ ਸਾਰਿਆਂ ਅੱਗੇ ਇਹੀ ਬੇਨਤੀ ਹੈ ਕਿ ਬਾਬਾ ਸਾਹਿਬ ਜੀ ਦੇ ਨਾਮ ਦੀ ਜੈ ਜੈਕਾਰ ਕਰਨ ਨਾਲੋਂ ਚੰਗਾ ਹੈ ਉਹਨਾਂ ਦੇ ਨਾਮ ਦੇ ਦੱਸੇ ਹੋਏ ਰਸਤੇ 'ਤੇ ਚੱਲੋ।
ਜਿਹੜੀ ਤੁਸੀਂ ਆਹ ਪੇਂਟਿੰਗ ਬਣਾਈ ਹੈ, ਤੁਸੀਂ ਕੀ ਸੋਚ ਸਮਝ ਕੇ ਬਣਾਈ ਤੇ ਕਿੰਨੇ ਦਿਨ ਲੱਗੇ ਪੇਂਟਿੰਗ ਬਣਾਉਣ ਨੂੰ?
ਮੈਨੂੰ ਪੇਂਟਿੰਗ ਬਣਾਉਣ ਦੇ ਵਿੱਚ 2 ਦਿਨ ਲੱਗੇ ਨੇ ਔਰ ਮੇਰਾ ਇਹ ਪੈਸ਼ਨ ਹੈ, ਮੈਂ ਇਹਨੂੰ ਕਰਦੀ ਵੀ ਹਾਂ ਰੈਗੂਲਰ ਔਰ ਮੈਂ ਔਨਲਾਈਨ ਪੇਂਟਿੰਗ ਕੰਪੀਟੀਸ਼ਨ ਵਿੱਚ ਪਾਰਟੀਸਪੇਟ ਕਰਦੀ ਰਹਿੰਦੀ ਹਾਂ, ਐਗਜ਼ੀਬਿਸ਼ਨ ਅਟੈਂਡ ਕਰਦੀ ਹਾਂ।
ਔਰ ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਬਾਬਾ ਸਾਹਿਬ ਜੀ ਦੀ ਅਸੀਂ ਸਾਰੇ ਇਕੱਠੇ ਹੋ ਕੇ ਸੈਲੀਬ੍ਰੇਸ਼ਨ ਤਾਂ ਕਰ ਲੈਂਦੇ ਹਾਂ, ਲੇਕਿਨ ਕਿਸੇ ਨੂੰ ਇਹ ਨਹੀਂ ਪਤਾ ਕਿ ਉਹਨਾਂ ਨੇ ਸਾਡੇ ਲਈ ਸੰਘਰਸ਼ ਕੀਤਾ। ਸੋ ਸਾਨੂੰ ਥੋੜ੍ਹਾ ਜਿਹਾ ਉਹਨਾਂ ਬਾਰੇ ਜਾਗਰੂਕ ਬਣਾਉਣਾ ਚਾਹੀਦਾ ਹੈ, ਉਹਨਾਂ ਦੇ ਦੱਸੇ ਹੋਏ ਰਸਤੇ
ਤੁਸੀਂ ਦੇਖ ਰਹੇ ਹੋ APN live. ਅੱਜ ਬਲਾਚੌਰ ਵਿੱਚ ਬਿਜਲੀ ਮਹਿਕਮੇ ਦਾ ਮੁਲਾਜ਼ਮ।